ਸਰ, ਆਪਣਾ ਨਾਮ ਦੱਸੋ ਜੀ। ਤੁਹਾਡਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ। ਪੰਜਾਬ ਕਰਮਚਾਰੀ ਦਲ ਪੰਜਾਬ ਭਗੜਾਣਾ ਤੋਂ, ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦਾ ਮੈਂ ਪ੍ਰਧਾਨ ਹੈ ਰਾਜਪੁਰੇ ਤੋਂ। ਅੱਜ ਅਸ-
ਤੁਸੀਂ ਅੱਜ ਬਿਜਲੀ ਬੋਰਡ ਆਏ ਹੋ, ਤੁਸੀਂ ਜਾਣਕਾਰੀ ਦਿਓ।
ਅੱਜ ਅਸੀਂ ਸਰ ਐਕਸੀਅਨ ਸਾਹਿਬ ਨੂੰ ਮਿਲਣ ਆਏ ਸੀ। ਉਹਨਾਂ ਨੇ ਨਵਾਂ ਜੁਆਇਨ ਕਰਿਆ। ਇੱਕ ਤਾਂ ਅਸੀਂ ਉਹਨਾਂ ਨੂੰ ਮੁਬਾਰਕਾਂ ਦੇਣ ਆਏ ਸੀਗੇ। ਇੱਕ ਸਾਡਾ ਇੱਕ ਮਸਲਾ ਸੀਗਾ ਸਾਰੇ ਸਾਡੇ ਸਾਰੇ ਸ਼ਹਿਰ ਦਾ, ਪਾਣੀ ਦੀ ਜਿਹੜੀ ਸਪਲਾਈ ਹੈ ਉਹ ਪ੍ਰੋਪਰ ਨਹੀਂ ਹੋ ਪਾ ਰਹੀ, ਜਿਹਦਾ ਕਾਰਨ ਹੈ ਕਿ ਵੱਡਾ ਜਿਹੜੀ ਇਲੈਕਟ੍ਰੀਸਿਟੀ ਦੇ ਕੱਟ ਲੱਗ ਰਹੇ ਹੈ ਡੇਲੀ, ਰੋਜ਼ਾਨਾ ਦੇ ਤਕਰੀਬਨ ਦੋ ਦੋ ਤਿੰਨ ਤਿੰਨ ਘੰਟੇ ਦੇ ਕੱਟ ਲੱਗ ਰਹੇ ਹੈ। ਅਤੇ ਇਹਦੇ ਨਾਲ ਕੀ ਹੈ ਕਿ ਵਾਟਰ ਵਰਕਸ ਜਿਹੜਾ ਸਾਡਾ ਭੱਦਕ ਰੋਡ 'ਤੇ ਬਣਿਆ ਹੋਇਆ, ਉਹਦੀ ਲਾਈਟ ਵੀ ਬੰਦ ਹੋ ਜਾਂਦੀ ਹੈ, ਜਿਸ ਕਰਕੇ ਪਾਣੀ ਦੀ ਜਿਹੜੀ ਸਪਲਾਈ ਹੈ ਉਹ ਪ੍ਰੋਪਰ ਨਹੀਂ ਹੋ ਪਾ ਰਹੀ ਕੱਟ ਲੱਗਣ ਕਰਕੇ। ਅਤੇ ਇਸ ਸੰਬੰਧਿਤ ਅਸੀਂ ਆਪਣੇ ਅਧਿਕਾਰੀਆਂ ਨਾਲ ਵੀ ਗੱਲ ਕਰੀ ਹੈ, ਉਹਨਾਂ ਨੇ ਵੀ ਇੱਕ ਪੱਤਰ ਜਾਰੀ ਕੀਤਾ ਹੈਗਾ ਡਿਪਾਰਟਮੈਂਟ ਨੂੰ, ਬਿਜਲੀ ਬੋਰਡ ਦੇ ਐਕਸੀਅਨ ਸਾਹਿਬ ਨੂੰ ਅਤੇ ਐਸ ਸੀ ਸਾਹਿਬ ਨੂੰ ਵੀ, ਕਿ ਇਹਦਾ ਜਿਹੜਾ ਮਸਲੇ ਦਾ ਪੱਕਾ ਹੱਲ ਕੀਤਾ ਜਾਵੇ। ਅਤੇ ਅਸੀਂ ਵੀ ਆਪਣੇ ਯੂਨੀਅਨ ਪੱਧਰ 'ਤੇ ਅੱਜ ਉਹਨਾਂ ਨੂੰ ਇੱਕ ਬੇਨਤੀ ਪੱਤਰ ਦੇਣ ਆਏ ਹਾਂ ਕਿ ਇਹ ਜਿਹੜਾ ਮਸਲਾ ਹੈ, ਪਾਣੀ ਇੱਕ ਮੁੱਢਲੀ ਸੇਵਾਵਾਂ ਦੇ ਵਿੱਚ ਆਉਂਦੀ ਹੈ, ਕਿਉਂਕਿ ਜਿੰਨੇ ਵੀ ਓਪਰੇਟਰ ਸਾਡੇ ਕੰਮ ਕਰ ਰਹੇ ਹੈ ਉਹ ਸਾਡੇ ਯੂਨੀਅਨ ਮੈਂਬਰ ਹੈ। ਅਤੇ ਜਦੋਂ ਪਾਣੀ ਦੀ ਸਪਲਾਈ ਡਿਸਟਰਬ ਹੁੰਦੀ ਹੈ ਵਾਟਰ ਵਰਕਸ 'ਤੇ ਕੱਟ ਲੱਗਣ ਕਰਕੇ, ਜਿਹਦੇ ਕਰਕੇ ਕਿ ਆਪਣਾ ਪ੍ਰੋਪਰ ਸਪਲਾਈ ਨਹੀਂ ਹੁੰਦੀ ਪਾਣੀ ਦੀ, ਔਰ ਜਿਹੜੇ ਓਪਰੇਟਰ ਡਿਊਟੀਆਂ ਕਰ ਰਹੇ ਹੈ, ਪਬਲਿਕ ਨੂੰ ਜੇ ਅਸੀਂ ਇੱਕ ਦੋ ਵਾਰੀ ਅੰਡਰਸਟੈਂਡ ਕਰਾ ਦਿੰਦੇ ਹਾਂ ਵੀ ਇਹ ਪ੍ਰੋਬਲਮ ਪਿੱਛੋਂ ਚੱਲ ਰਹੀ ਹੈ, ਤਾਂ ਥੋੜ੍ਹੇ ਟਾਈਮ ਵਾਸਤੇ ਉਹ ਮੰਨ ਲੈਂਦੇ ਆ। ਜੇ ਡੇਲੀ ਦੀ ਪ੍ਰੋਬਲਮ ਰਹੇਗੀ ਤਾਂ ਉਹਨਾਂ ਨੂੰ ਸੈਟਿਸਫਾਈ ਕਰਨਾ ਬੜਾ ਔਖਾ ਹੋ ਜਾਂਦਾ, ਜਿਹਦੇ ਕਰਕੇ ਪਬਲਿਕ ਦਾ ਜਿਹੜਾ ਵਤੀਰਾ ਹੈ ਉਹ ਥੋੜ੍ਹਾ ਜਿਹਾ ਓਪਰੇਟਰਾਂ ਨਾਲ ਬੁਰਾ ਹੋ ਜਾਂਦਾ ਹੈ। ਇਸ ਕਰਕੇ ਅਸੀਂ ਐਕਸੀਅਨ ਸਾਹਿਬ ਨੂੰ ਇਸੇ ਪਰਸਨਲੀ ਆਪਣੇ ਯੂਨੀਅਨ ਲੈਵਲ 'ਤੇ ਇਹ ਪੱਤਰ ਦੇਣ ਆਏ ਸੀਗੇ ਵੀ ਇਹਦਾ ਮਸਲੇ ਦਾ ਹੱਲ ਜਿਹੜਾ ਹੈ ਜਲਦ ਤੋਂ ਜਲਦ ਕੀਤਾ ਜਾਵੇ, ਤਾਂ ਕਿ ਜਿਹੜੀ ਇਹ ਸਪਲਾਈ ਹੈ ਕਿ ਪਾਣੀ ਦੀ ਜਿਹੜੀ ਹੈ ਇੱਕ ਜ਼ਰੂਰੀ ਮੁੱਢਲੀ ਸੇਵਾਵਾਂ ਦੇ ਵਿੱਚ ਆਉਂਦੀ ਹੈ, ਵੀ ਇਹਦੇ 'ਚ ਵਿਘਨ ਨਹੀਂ ਪੈਣਾ ਚਾਹੀਦਾ।
ਜਿਹੜਾ ਹੈ ਐਪਲੀਕੇਸ਼ਨ ਥਰੂ ਉਹਨਾਂ ਨੇ ਵਰਬਲੀ
ਤੁਹਾਨੂੰ ਕੀ ਵਿਸ਼ਵਾਸ ਮਿਲਿਆ ਐਕਸੀਅਨ ਸਾਹਿਬ?
ਐਕਸੀਅਨ ਸਾਹਿਬ ਨੇ ਕੀਤਾ ਹੈ ਵੀ ਆਪਣੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਐਸ ਡੀ ਓ ਸਾਹਿਬ ਅਤੇ ਜੇ ਈ ਸਾਹਿਬ, ਉਹਨਾਂ ਨਾਲ ਤਾਲਮੇਲ ਬਣਾ ਕੇ ਜਿਹੜਾ ਹੈ ਇਹਦਾ ਮਸਲੇ ਦਾ ਜਿਹੜਾ ਹੱਲ ਕੀਤਾ ਜਾਏਗਾ।
ਆਪਣਾ ਪਹਿਲਾਂ ਐਕਸੀਅਨ ਸਾਹਿਬ ਸੀਗੇ, ਉਹਨਾਂ ਨਾਲ ਡਿਸਕਸ਼ਨ ਹੋਈ ਸੀ ਇਸ ਮੈਟਰ ਤੇ, ਪਰ ਉਹ ਰਿਜ਼ੋਲਵ ਹੋਈ ਨਹੀਂ, ਕਿਉਂਕਿ ਇੰਡੀਪੈਂਡੈਂਟ ਜਿਹੜਾ ਫੀਡਰ ਇੱਥੋਂ ਚੱਲ ਰਿਹਾ ਰਾਜਪੁਰੇ ਤੋਂ ਗ੍ਰਿਡ ਤੋਂ, ਉਹ ਵੀ ਪਾਵਰ ਫੇਲਿਅਰ ਹੋ ਰਿਹਾ, ਜਦਕਿ ਉਹਦੇ ਵਿੱਚ ਤਾਂ ਕਿਸੇ ਦਾ ਵੀ ਕੋਈ ਕਨੈਕਸ਼ਨ ਨਹੀਂ। ਦੋ ਫੀਡਰ ਹੈ ਜੀ, ਇੱਕ ਬੀਐਸਐਨਐਲ
ਸਰ, ਆਪਣਾ ਨਾਮ?
ਅ, ਮੇਰਾ ਨਾਮ ਸੁਖਜਿੰਦਰ ਸੁੱਖੀ ਹੈ ਜੀ, ਭਾਰਤੀ ਮਜ਼ਦੂਰ ਸੰਘ ਦਾ ਮੈਂ ਉਪ ਪ੍ਰਧਾਨ ਹਾਂ ਅਤੇ ਜਿਹੜੀ ਸ- ਨਰੇਸ਼ ਪ੍ਰਧਾਨ ਜੀ ਹੈ ਸਾਡੇ ਸੰਗਠਨ ਦੇ ਵਿੱਚ ਹੀ ਹੈ ਅਤੇ ਅੱਜ ਅਸੀਂ ਉਹਨਾਂ ਦੀ ਕਾਲ 'ਤੇ ਇੱਥੇ ਆਏ ਸੀਗੇ ਐਕਸੀਅਨ ਸਾਹਿਬ ਨੂੰ ਮਿਲਣ ਅਤੇ ਇਹਨਾਂ ਦੁਆਰਾ ਜਿਵੇਂ ਦੱਸਿਆ ਗਿਆ ਹੈ ਕਿ ਪਾਣੀ ਦਾ ਜਿਹੜਾ ਪੂਰੀ ਤਰੀਕੇ ਨਾਲ ਸਪਲਾਈ ਪ੍ਰੋਪਰ ਨਹੀਂ ਹੋ ਪਾ ਰਹੀ ਅਤੇ ਉਹਦੇ ਵਿੱਚ ਕੁਛ ਕਾਰਨ ਇਹ ਵੀ ਹੈ ਕਿ ਜਿਹੜਾ ਬਿਜਲੀ ਦੇ ਕੱਟ ਲੱਗ ਜਾਂਦੇ ਨੇ ਅਤੇ ਚੌਵੀ ਘੰਟੇ ਦੀ ਪ੍ਰੋਪਰ ਲਾਈਟ ਹੈ ਜਿਹੜੀ ਉਹ ਨਹੀਂ ਅਵੇਲੇਬਲ ਹੋ ਪਾ ਰਹੀ ਅਤੇ ਉਸ ਸੰਬੰਧ ਦੇ ਵਿੱਚ ਅਸੀਂ ਮਿਲਣ ਆਏ ਸੀਗੇ ਅਤੇ ਐਕਸੀਅਨ ਸਾਹਿਬ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ।
ਫੀਡਰ ਚੱਲ ਰਿਹਾ, ਇੱਕ ਚੱਲ ਰਿਹਾ ਇੱਧਰੋਂ ਜਿਹੜਾ ਤੁਹਾਡੇ ਬਿਜਲੀ ਬੋਰਡ ਤੋਂ ਚੱਲ ਰਿਹਾ ਸ਼ਹਿਰ ਦੇ ਲਈ, ਉਹ ਵੀ ਸਪਲਾਈ ਪ੍ਰੋਪਰ ਚੱਲ ਨਹੀਂ ਰਹੀ, ਉਹਦੇ 'ਚ ਵੀ ਕੱਟ ਲੱਗ ਰਹੇ ਆ, ਕਿਉਂਕਿ ਇਹ ਦੇਖੋ ਇੱਕ ਐਸੈਂਸ਼ੀਅਲ ਸਰਵਿਸ ਹੈ ਪਾਣੀ ਦੀ ਜਿਹੜੀ ਸਰਵਿਸ ਹੈ। ਜੇ ਉਹਦੇ 'ਚ ਵਾਟਰ ਵਰਕਸ ਦੀ ਸਪਲਾਈ ਕੱਟ ਹੋਏਗੀ, ਉਹਦੇ 'ਚ ਜਿਹੜੀ ਹੈ ਪਬਲਿਕ ਵੀ ਹਰਾਸਮੈਂਟ ਹੁੰਦੀ ਹੈ। ਜਿਹੜੇ ਹੁਣ ਸਾਡੇ ਹੁਣ ਸਾਡਾ ਆਪਣਾ ਹੈਗਾ ਯੂਨੀਅਨ ਮੈਟਰ ਕਿ ਜਿਹੜੇ ਆਪਰੇਟਰ ਕੰਮ ਕਰਦੇ ਆ, ਉਹ ਸਾਡੇ ਯੂਨੀਅਨ ਮੈਂਬਰ ਵੀ ਨੇ। ਹੁਣ ਉਹ ਡਿਊਟੀ ਕਰਦੇ ਆ, ਪਬਲਿਕ ਨੂੰ ਅਸੀਂ ਜੇ ਸੈਟੀਸਫਾਈ ਕਰਦੇ ਆ ਇਸ ਇਸ ਪੱਖੋਂ ਵੀ ਜੇ ਬਿਜਲੀ ਦਾ ਫਾਲਟ ਹੈ ਜਾਂ ਵਾਟਰ ਵਰਕਸ ਪ੍ਰੋਪਰ ਨਹੀਂ ਚੱਲ ਰਿਹਾ, ਪਬਲਿਕ ਨੂੰ ਅਸੀਂ ਇੱਕ ਦੋ ਵਾਰੀ ਅੰਡਰਸਟੈਂਡ ਕਰਾ ਦਾਂਗੇ ਇਸ ਚੀਜ਼।
ਉਹਨਾਂ ਵੱਲੋਂ ਬੜਾ ਜਿਹੜਾ ਇਸ ਗੱਲ ਨੂੰ ਗੰਭੀਰਤਾ ਨਾਲ ਸੁਣਿਆ ਗਿਆ ਅਤੇ ਪੂਰਾ ਆਸ਼ਵਾਸਨ ਦਵਾਇਆ ਗਿਆ ਕਿ ਇਹ ਮਸਲਾ ਜਿਹੜਾ ਬੜੀ ਛੇਤੀ ਇਸ ਨੂੰ ਜਿਹੜਾ ਨਿਬੇੜਿਆ ਜਾਏਗਾ।
ਹੁਣ ਡੇਲੀ ਦਾ ਜੇ ਕੰਮ ਹੋਏਗਾ ਜੀ, ਕੱਟ ਲੱਗਣਗੇ, ਵਾਟਰ ਵਰਕਸ ਬੰਦ ਹੋਏਗਾ, ਸਪਲਾਈ ਜਾਣੀ ਨਹੀਂ, ਉਹ ਪਬਲਿਕ ਹੈ ਕਿ ਕਿੰਨੀ ਦੇਰ ਆਪਾਂ ਡੀਲ ਕਰਾਂਗੇ, ਸਮਝਾਵਾਂਗੇ ਜੀ।
ਅਤੇ ਇੱਕ ਗੱਲ ਹੋਰ ਮੈਂ ਦੱਸਣਾ ਚਾਹਾਂਗਾ ਕਿ ਨਰੇਸ਼ ਜੀ ਉਹਨਾਂ ਵੱਲੋਂ ਇੱਕ ਗੱਲ ਇਹ ਵੀ ਦੱਸੀ ਗਈ ਹੈ ਕਿ ਜਿਵੇਂ ਪਾਣੀ ਦੀ ਸਪਲਾਈ ਪ੍ਰੋਪਰ ਨਹੀਂ ਹੁੰਦੀ ਅਤੇ ਲੋਕ ਡਿਸਟਰਬ ਹੁੰਦੇ ਆ, ਉਹ ਡਿਸਟਰਬ ਹੋਣ ਨਾਲ ਲੋਕ ਇਹਨਾਂ ਨੂੰ ਆ ਕੇ ਜਦ ਮਿਲਦੇ ਆ ਅਤੇ ਕੁਛ ਲੋਕ ਤਾਂ ਚਲੋ ਤਰੀਕੇ ਨਾਲ ਗੱਲ ਕਰਦੇ ਆ, ਕੁਛ ਲੋਕ ਕਈ ਵਾਰ ਥੋੜ੍ਹੀ ਮਿਸਬੀਹੇਵ ਵੀ ਕਰ ਜਾਂਦੇ ਆ।
ਫਿਰ ਪਬਲਿਕ ਦਾ ਜਿਹੜਾ ਵਤੀਰਾ ਹੈ ਸਾਡੇ ਨਾਲ ਬੁਰਾ ਵਿਵਹਾਰ ਹੁੰਦਾ ਹੈ। ਇਸ ਕਰਕੇ ਪਬਲਿਕ ਜਿਹੜੀ ਹੈ ਸਾਡੇ ਤੋਂ ਵੀ ਕਾਫੀ ਹਤਾਸ਼ ਚੱਲਦੀ ਹੈ, ਮਹਿਕਮੇ ਦਾ ਵੀ ਜਿਹੜਾ ਹੈ ਅਕਸ ਖਰਾਬ ਹੋ ਰਿਹਾ।
ਹਾਲਾਂਕਿ ਦਿੱਕਤ ਜਿਹੜੀ ਹੈ ਉਹ ਪ੍ਰੋਪਰ ਤੌਰ 'ਤੇ ਇਹਨਾਂ ਦੀ ਵੀ ਨਹੀਂ ਹੁੰਦੀ, ਅਤੇ ਇਸ ਕਾਰਨ ਅੱਜ ਜਿਹੜੀ ਹੈ ਅਸੀਂ ਜਿਹੜੇ ਆਪਣੇ ਇਹਨਾਂ ਦੀ ਫੀਲਡ ਹੈ ਉੱਥੋਂ ਦਾ ਅਸੀਂ ਜਿਹੜੀ ਹੈ ਦਿੱਕਤ ਦੂਰ ਕਰਨ ਦੀ ਕੋਸ਼ਿਸ਼ ਆ, ਐਸ ਡੀ ਓ ਸਾਹਿਬ ਨਾਲ ਵੀ ਅਸੀਂ ਮੀਟਿੰਗ ਕਰੀ ਹੈ। ਅਤੇ ਉਸ ਤੋਂ ਬਾਅਦ ਜਿਹੜੀ ਕੁਛ ਦਿੱਕਤ ਹੈ ਜਿਹੜੀ ਪਾਣੀ ਦੀ ਆ ਰਹੀ ਸੀਗੀ, ਉਹ ਦਿੱਕਤ ਜਿਹੜੀ ਹੈ ਬਿਜਲੀ ਦੇ ਕੱਟ ਕਾਰਨ ਸੀਗੀ, ਉਹ ਦਿੱਕਤ ਵੀ ਅਸੀਂ ਉਮੀਦ ਕਰ ਰਹੇ ਹਾਂ ਹੁਣ ਉਹ ਦਿੱਕਤ ਬਿਲਕੁਲ ਠੀਕ ਹੋ ਜਾਏਗੀ।
ਸਰ, ਆਪਣਾ ਨਾਮ?
ਧਰਮਵੀਰ ਕਮਲ ਜੀ, ਐਡੀਸ਼ਨਲ ਐਸਈ ਵੰਡ ਮੰਡਲ।
ਸਰ, ਅੱਜ ਵਾਟਰ ਸਪਲਾਈ ਦਾ ਆਏ ਸੀਗੇ ਜਥੇਬੰਦੀ?
ਹਾਂਜੀ।
ਅੱਜ ਵਾਟਰ ਸਪਲਾਈ ਆਏ ਸੀਗੇ?
ਵਾਟਰ ਸਪਲਾਈ ਸਰ, ਮੈਂ ਸਾਡੇ ਕੋਲ ਹੁਣੇ ਕਰਮਚਾਰੀ ਦਲ ਪੰਜਾਬ ਭਗੜਾਣਾ ਵਾਟਰ ਸਪਲਾਈ ਵੱਲੋਂ ਜਥੇਬੰਦੀ ਆਈ ਸੀ ਮੇਰੇ ਕੋਲ ਹੁਣੇ, ਅਤੇ ਉਹਨਾਂ ਨੇ ਮੇਰੇ ਧਿਆਨ 'ਚ ਲੈ ਕੇ ਆਏ ਕਿ ਜਿਹੜਾ ਸਾਡਾ ਪੂਰੇ ਰਾਜਪੁਰੇ ਜਿਹੜੀ ਵਾਟਰ ਸਪਲਾਈ ਹੈਗੀ ਹੈ, ਜਿਹੜੀ ਪਟਿਆਲਾ ਰੋਡ ਦੇ ਉੱਤੇ ਵਾਟਰ ਫਿਲਟਰੇਸ਼ਨ ਸੈਂਟਰ ਲੱਗ ਬਣਿਆ, ਸ਼ੁ ਜਲ ਸ਼ੁੱਧੀਕਰਨ ਕੇਂਦਰ ਜਿਹੜਾ ਬਣਿਆ ਹੋਇਆ, ਅਤੇ ਕਹਿੰਦੇ ਸਪਲਾਈ ਦੀ ਉੱਥੇ ਕੋਈ ਦਿੱਕਤ ਆ ਰਹੀ ਹੈ, ਅਤੇ ਉਹਨਾਂ ਨੇ ਜੋ ਇਸ਼ੂ ਧਿਆਨ 'ਚ ਲੈ ਕੇ ਆਏ ਨੇ, ਅਸੀਂ ਡੈਫੀਨੇਟਲੀ ਗੌਰ ਕਰਾਂਗੇ ਜੀ, ਅਤੇ ਜਿੰਨੀ ਜਲਦੀ ਹੋ ਸਕੇ ਉਹਨੂੰ ਹੱਲ ਕਰਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। Thank you.